ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਇੱਕ ਹੈਲਦੀ ਡਰਿੰਕ ਬਣਾਉਣ ਲੱਗੇ, ਕਰੀਏ ਸ਼ੁਰੂ। ਦੋ ਲਏ ਆਪਾਂ ਕੀਵੀ ਤੇ ਥੋੜ੍ਹਾ ਜਿਹਾ ਅਦਰਕ ਤੇ ਨਾਲ ਲਿਆ ਪੁਦੀਨਾ। ਵੀਡੀਓ ਨੂੰ ਭੈਣ ਭਰਾ ਸਕਿਪ ਨਾ ਕਰਿਓ ਤੇ ਵਨ ਬਾਏ ਵਨ ਕਰਕੇ ਆਪਾਂ ਸਾਰੀਆਂ ਚੀਜ਼ਾਂ ਐਡ ਕਰਾਂਗੇ। ਕੀਵੀ ਹੋ ਗਏ ਆ ਤੇ ਪੁਦੀਨਾ ਆਪਣਾ ਹੋ ਗਿਆ ਆ। ਇਹ ਵੀਡੀਓ ਨੂੰ 2-3 ਮਿੰਟ, 2 ਮਿੰਟ ਲੱਗਦੇ ਵੱਧ ਤੋਂ ਵੱਧ, ਘਰ ਵਿੱਚ ਆਪਾਂ ਬਣਾ ਕੇ ਪੀ ਸਕਦੇ ਆ। ਸਿਹਤ ਵਾਸਤੇ ਬਹੁਤ ਹੀ ਲਾਭਦਾਇਕ ਤੇ ਬਹੁਤ ਹੀ ਵਧੀਆ ਹੈਲਦੀ। ਤੇ ਇਹ ਆਪਾਂ ਪਾਲਕ ਤੇ ਥੋੜ੍ਹੇ ਜਿਹੇ ਜਿਹੜੇ ਹਰੇ ਪੱਤੇ ਨਾਲ ਹੋਰ ਸੈਲਡ ਵਾਲੇ ਹੁੰਦੇ ਆ, ਉਹ ਐਡ ਕਰ ਲਏ ਆ। ਗਰਮੀਆਂ ਵਿੱਚ ਇਹ ਬਹੁਤ ਹੀ ਵਧੀਆ ਲਾਭਦਾਇਕ ਨੰਬਰ 1 ਡਰਿੰਕ ਆ। ਥੋੜ੍ਹਾ ਜਿਹਾ ਲੈਮਨ ਆਪਾਂ ਨਿੰਬੂ ਕਰ ਲਿਆ ਐਡ ਵਿੱਚ, ਨਿਚੋੜ ਲਿਆ ਜੀ ਨਿੰਬੂ। ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਇਹ ਵਧੀਆ ਲੱਗੂ ਵੀਡੀਓ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਜੀ। ਇਹੋ ਜਿਹੀਆਂ ਵੀਡੀਓ ਆਪਣੇ ਉੱਤੇ ਅਜ਼ਮਾਇਆ ਕਰੋ। ਬਲੈਕ ਆਪਾਂ ਲੂਣ ਵਿੱਚ ਐਡ ਕੀਤਾ ਆ, ਸਿਨੇਮਨ ਕੀਤੀ ਆ ਥੋੜ੍ਹੀ ਜਿਹੀ ਐਡ, ਤਾਂ ਜੋ ਸਾਰੇ ਹੈਲਦੀ ਰਹੋ, ਸਿਹਤ ਰਵੇ। ਇਹਨੂੰ ਬਣਾਉਣ ਵਿੱਚ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਆਪਣੇ ਰਸੋਈ ਵਿੱਚ ਤਿਆਰ ਹੋ ਜਾਂਦੀ ਇਹ ਚੀਜ਼। ਇੱਕ ਆਪਾਂ ਗਾਜਰ ਐਡ ਕੀਤੀ, ਇੱਕ ਆਪਾਂ ਕੀਤਾ ਖੀਰਾ ਜੀ। ਵਧੀਆ ਚੀਜ਼ਾਂ ਨੂੰ ਆਪਣੀ ਲਾਈਫ ਵਿੱਚ ਜਿੰਨਾ ਅਪਣਾਇਆ ਜਾਂਦਾ, ਅਪਣਾਉਣਾ ਚਾਹੀਦਾ। ਖਾਸ ਕਰਕੇ ਜਿੰਨੀਆਂ ਘਰ ਵਿੱਚ ਚੀਜ਼ਾਂ ਰਸੋਈ ਵਾਲੀਆਂ ਹੁੰਦੀਆਂ, ਉਹਨੂੰ ਯੂਜ਼ ਕਰਕੇ ਆਪਣੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ। ਨਿੰਬੂ ਨਿਚੋੜਿਆ ਗਿਆ ਆ, ਕੰਮ ਲਗਭਗ ਅੱਧ ਦੇ ਲਾਗੇ ਪਹੁੰਚ ਗਿਆ ਆ। ਜਿਹੜਾ ਬੰਦਾ ਇਹ ਡਰਿੰਕ ਪੀਊਗਾ, ਦੁਬਾਰਾ ਜ਼ਰੂਰ ਬਣਾਊਗਾ। ਇਹਦੇ ਫਾਇਦੇ ਹੀ ਆ, ਨੁਕਸਾਨ ਕੋਈ ਨਹੀਂ। ਪਾਣੀ ਐਡ ਹੋ ਗਿਆ ਆਪਣਾ, ਮਸ਼ੀਨ ਨੇ ਗੇੜੀਆਂ ਦੇਤੀਆਂ ਨੇ, ਘਰਾਂ 'ਚ ਪਾ ਛੱਡਿਆ ਇਹ ਸਾਰਿਆਂ ਨੂੰ। ਜਿਹੜੇ ਜਿਹੜੇ ਭੈਣ ਭਰਾ ਵੀਡੀਓ ਵੇਖਣ ਡਏ ਆ, ਉਹ ਇਹ ਚੀਜ਼ ਨੂੰ ਟਰਾਈ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਰਿਕੁਐਸਟ ਆ। ਮੈਂ ਬਹੁਤ ਜ਼ਿਆਦਾ ਵੀਡੀਓ ਪਾਉਂਦਾ ਰਹਿੰਦਾ ਇੱਥੇ। ਲਓ ਜੀ, ਕੰਮ ਤਿਆਰ ਹੋ ਗਿਆ ਆਪਣਾ ਪੂਰਾ। ਥੋੜ੍ਹੀ ਜਿਹੀ ਆਪਾਂ ਜੈਲੀ ਐਡ ਕਰਾਂਗੇ ਐਪਲ ਫਲੇਵਰ ਦੀ, ਪਾਈਨਐਪਲ ਦੀ। ਖਾਸ ਕਰਕੇ ਗਰਮੀਆਂ ਦੇ ਵਿੱਚ ਇਹ ਚੀਜ਼ਾਂ ਆਪਣੇ ਉੱਤੇ ਅਜ਼ਮਾਓਗੇ, ਖਾਓਗੇ ਤੇ ਆਪਣੇ ਸਰੀਰ ਨੂੰ ਵਧੀਆ ਰੱਖੋਗੇ ਤੇ ਸਿਹਤ ਵਧੀਆ ਰਹੂਗੀ। ਜਿਹੜੀਆਂ ਜਿਹੜੀਆਂ ਭੈਣਾਂ ਭਾਰ ਘਟਾਉਂਦੀਆਂ, ਜਿਹੜੇ ਜਿਹੜੇ ਵੀਰ ਭਰਾ ਭਾਰ ਘਟਾਉਂਦੇ ਆ, ਉਹ ਇਹ ਚੀਜ਼ਾਂ ਨੂੰ ਜ਼ਰੂਰ ਐਡ ਕਰਿਆ ਕਰੋ ਆਪਣੀ ਡਾਈਟ ਵਿੱਚ। ਬਹੁਤ ਘਾਟਾਂ ਵਾਧਾਂ ਪੂਰੀਆਂ ਹੁੰਦੀਆਂ ਇਹ ਚੀਜ਼ਾਂ ਨਾਲ, ਖਾਸ ਕਰਕੇ ਸਾਰਾ ਵਧੀਆ ਮਟੀਰੀਅਲ ਪਿਆ ਹੁੰਦਾ ਇਹਦੇ ਵਿੱਚ। ਲਓ ਜੀ, ਡਰਿੰਕ ਹੋ ਗਈ ਆਪਣੀ ਰੈਡੀ। ਤੇ ਜਾਂਦੇ ਮੈਂ ਇਹੋ ਗੱਲ ਕਹੂੰਗਾ, ਜੈਲੀਆਂ ਲੱਗੀਆਂ ਆਪਣੀਆਂ ਪੈਣ ਵਿੱਚ ਗਲਾਸ ਦੇ। ਤੇ ਮੇਰੇ ਭਰਾ ਭੈਣਾਂ ਜਿਹੜੇ ਵੀਡੀਓ ਵੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ। ਬਹੁਤ ਬਹੁਤ ਭੈਣਾਂ ਭਰਾਵਾਂ ਦਾ thank you, ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਸਤੇ। ਸਤਿ ਸ੍ਰੀ ਅਕਾਲ ਜੀ, ਫੇਰ ਮਿਲਦੇ ਹਾਂ ਦੁਬਾਰਾ ਦੂਸਰੀ ਵੀਡੀਓ ਨਾਲ।